ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਾਰੇ ਮਜ਼ੇ 'ਚ ਹੋਵੋਗੇ। ਜਿਹੜੇ ਇਸ ਤਰ੍ਹਾਂ ਕੈਨੇਡਾ ਦੇ ਹਾਲਾਤ ਖਰਾਬ ਹੋਏ ਨਾ, ਕੰਮ ਕਾਰ ਦੀ ਪੋਜੀਸ਼ਨ ਬਹੁਤ ਖਰਾਬ ਹੈ। ਜਿੰਨੇ ਵੀ ਸਟੂਡੈਂਟ ਗਏ ਵੀ ਅੱਜ ਕੱਲ੍ਹ ਸਾਰੇ ਕਲਪਦੇ ਪਏ ਵੇ, ਜੋਬ ਨਹੀਂ ਹੈਗੀ, ਪੀ ਆਰ ਦੇ ਚਾਂਸ ਨਹੀਂ ਹੈਗੇ ਕੋਈ। ਬੜੇ ਲੋਕ ਇਹੋ ਸੋਚ ਰਹੇ ਵੀ ਇੱਥੋਂ ਵਾਪਸ ਜਾਣਾ ਪੈਣਾ। ਕਈ ਲੋਕ ਡੋਂਕੀ ਮਾਰ ਕੇ ਯੂ ਐਸ ਏ ਜਾ ਰਹੇ ਵੇ, ਯਾਨੀ ਕਿ ਲਾਈਫ ਉੱਥੇ ਬੜੀ ਬੁਰੇ ਹਾਲਾਤਾਂ 'ਚ ਗੁਜ਼ਾਰ ਰਹੇ ਵੇ। ਕੰਮ ਕਾਰ ਤੇ ਖਰਾਬ ਹੈਗਾ ਹੀ ਹੈਗਾ, ਰਿਹਾਇਸ਼ ਵੀ ਬੜੀ ਮੁਸ਼ਕਿਲ ਹੈ ਉੱਥੇ, ਕਈ ਟੈਂਟਾਂ 'ਚ ਰਹਿਣ ਡੇ ਵੇ। ਇਹਦਾ ਜਿਹੜਾ ਝਟਕਾ ਨਾ ਸਿਰਫ ਪੰਜਾਬੀਆਂ ਨੂੰ ਨਹੀਂ ਲੱਗਾ। ਅਗਰ ਤੁਸੀਂ ਸੋਚੋ ਵੀ ਪੰਜਾਬ ਦੇ ਸਟੂਡੈਂਟ ਜਿਹੜੇ ਕੈਨੇਡਾ ਗਏ ਵੀ ਉਹ ਦੁਖੀ ਹੈ, ਦੋਸਤੋ, ਯੂਰਪ ਦੀਆਂ ਕੰਟਰੀਆਂ 'ਚ ਬੜਾ ਫਰਕ ਪਿਆ ਹੈ। ਯੂਰਪ 'ਚ ਜਿੱਥੇ ਪੰਜਾਬੀ ਰਹਿੰਦੇ ਸੀ ਨਾ, ਜਿਵੇਂ ਸਪੇਨ ਹੋ ਗਿਆ, ਇਟਲੀ ਹੋ ਗਿਆ, ਪੁਰਤਗਾਲ ਹੋ ਗਿਆ, ਇੱਥੇ ਲੋਕਾਂ ਦਾ ਇਹੋ ਸੁਪਨਾ ਸੀ। ਉੱਥੇ ਜਿਹਨੂੰ ਵੀ ਜਾ ਕੇ ਪੁੱਛੋ ਨਾ, ਬਸ ਜੀ ਕੈਨੇਡਾ ਜਾਣਾ ਹੈ, ਕਿਉਂਕਿ ਬ੍ਰੈਗਜ਼ਿਟ ਤੋਂ ਬਾਅਦ ਇੰਗਲੈਂਡ ਦੇ ਚਾਂਸ ਬਿਲਕੁਲ ਖਤਮ ਹੋ ਗਏ ਸੀ, ਇੰਗਲੈਂਡ ਜਾ ਸਕਦੇ ਨਹੀਂ ਸੀ ਤੇ ਨਿਸ਼ਾਨਾ ਸਭ ਦਾ ਇਹੋ ਸੀ। ਜਿਹਨੂੰ ਪੁੱਛੋ ਕਹਿੰਦੇ ਜੀ ਬਸ ਇੱਕ ਵਾਰੀ ਪਾਸਪੋਰਟ ਮਿਲ ਗਿਆ ਤੇ ਅਸੀਂ ਨਾ ਉਡਾਰੀ ਮਾਰ ਜਾਣੀ ਹੈ ਕੈਨੇਡਾ 'ਚ। ਸਪੇਨ ਵਿੱਚ, ਇਟਲੀ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ ਦੂਸਰੇ ਦੇਸ਼ ਦੇ ਮੁਕਾਬਲੇ ਪਾਸਪੋਰਟ ਲੈਣ ਲੱਗਿਆ। ਪੁਰਤਗਾਲ 'ਚ ਛੇ ਸਾਢੇ ਛੇ ਸਾਲਾਂ ਬਾਅਦ ਪਾਸਪੋਰਟ ਮਿਲ ਜਾਂਦਾ ਸੀ ਤੇ ਰਸਤਾ ਖੁੱਲ੍ਹ ਜਾਂਦਾ ਸੀ ਪੂਰੇ ਯੂਰਪ ਦਾ, ਜਿੱਥੇ ਮਰਜ਼ੀ ਰਹਿ ਸਕਦੇ ਵੇ। ਲੇਕਿਨ ਲੋਕਾਂ ਦਾ ਮੇਨ ਰੁਝਾਨ ਸੀ ਕੈਨੇਡਾ ਵੱਲ ਹੀ, ਕਿਉਂਕਿ ਪੰਜਾਬੀ ਸੋਚਦੇ ਜਿੱਥੇ ਜ਼ਿਆਦਾ ਪੰਜਾਬੀ ਰਹਿੰਦੇ ਉੱਥੇ ਹੀ ਜਾਣਾ। ਇਹ ਨਹੀਂ ਸੋਚਦੇ ਵੀ ਅਗਰ ਬਹੁਤ ਜ਼ਿਆਦਾ ਵੀ ਕਿਤੇ ਆਪਣੇ ਲੋਕ ਹੋ ਜਾਣ, ਉੱਥੇ ਵੀ ਕੰਮ ਕਾਰ ਦੀ ਪੋਜੀਸ਼ਨ ਖਰਾਬ ਹੋ ਜਾਂਦੀ ਹੈ, ਸ਼ਿਕਾਇਤਾਂ, ਲੜਾਈਆਂ, ਝਗੜੇ। ਤੁਹਾਨੂੰ ਪਤਾ ਫਿਰ ਪੰਜਾਬੀ ਜਿੱਥੇ ਜੇ ਪਿਆਰ ਪਾਉਣਗੇ ਤੇ ਬੜਾ ਤਗੜਾ ਪਾਉਣਗੇ, ਤੇ ਜਦੋਂ ਫਿਰ ਚੁਗਲੀਆਂ ਕਰਨੀਆਂ ਜਾਂ ਲੜਾਈਆਂ ਕਰਨੀਆਂ, ਫਿਰ ਸਭ ਭੁੱਲ ਜਾਂਦੇ ਵੇ ਪਿਆਰ ਪਿਊਰ। ਇਸ ਕਰਕੇ ਉਹਨਾਂ ਨੂੰ ਵੀ ਬੜਾ ਝਟਕਾ ਵੱਜਾ ਹੈਗਾ ਜੀ, ਕਿਉਂਕਿ ਉਹ ਉਮੀਦਾਂ 'ਤੇ ਜਿਹੜਾ ਪਾਣੀ ਫਿਰ ਗਿਆ। ਹਰ ਇੱਕ ਦੇ ਦਿਮਾਗ 'ਚ ਇਹੋ ਸੀ, ਚਲੋ ਜੀ ਉੱਥੇ ਚਲਦੇ ਹਾਂ, ਮੁਲਕ ਬੜਾ ਖੂਬਸੂਰਤ ਹੈਗਾ, ਬੜਾ ਅੱਛਾ ਹੈਗਾ, ਕਿਉਂਕਿ ਕੈਨੇਡਾ ਦੇ ਨੰਬਰ ਬੜੇ ਬਣੇ ਸੀ ਪੰਜਾਬੀਆਂ ਦੇ। ਹਰ ਇੱਕ ਦੇ ਦਿਮਾਗ ਸੀ ਵੀ ਕੈਨੇਡਾ ਬਹੁਤ ਖੂਬਸੂਰਤ ਹੈਗਾ, ਕ੍ਰਾਈਮ ਨਹੀਂ ਹੈਗਾ। ਲੋਕ ਅਮਰੀਕਾ ਤੋਂ ਡਰਦੇ ਸੀ, ਕਹਿੰਦੇ ਅਮਰੀਕਾ ਨਹੀਂ ਜਾਣਾ, ਕੈਨੇਡਾ ਜਾਣਾ। ਲੇਕਿਨ ਹੁਣ ਜਦੋਂ ਦੇ ਹਾਲਾਤ ਹੋਏ ਨਾ ਥੋੜ੍ਹੇ ਖਰਾਬ ਜ਼ਿਆਦਾ ਹੀ, ਹੁਣ ਲੋਕ ਕੈਨੇਡਾ ਨਾਲੋਂ ਅਮਰੀਕਾ ਨੂੰ ਸੇਫ ਸਮਝਣ ਲੱਗ ਪਏ। ਕਹਿੰਦੇ ਭਾਵੇਂ ਡੋਂਕੀ ਲਾ ਕੇ ਜਾਣਾ ਹੈ, ਉੱਥੇ ਕੰਮ ਤੇ ਮਿਲ ਜਾਏਗਾ ਨਾ। ਕੁੜੀਆਂ ਜਾ ਕੇ ਉੱਥੇ ਮੁੰਡਿਆਂ ਨਾਲੋਂ ਜ਼ਿਆਦਾ ਤੰਗ ਹੋ ਰਹੀਆਂ ਕੈਨੇਡਾ 'ਚ, ਕਿਉਂਕਿ ਉੱਥੇ ਦੀ ਚਾਈਂ ਚਾਈਂ ਆ ਗਈ ਹੈ ਨਾ। ਤੁਹਾਨੂੰ ਪਤਾ ਜਵਾਨੀ ਜਦੋਂ ਆਉਂਦੀ ਫਿਰ ਬੰਦਾ ਪਰਵਾਹ ਨਹੀਂ ਕਰਦਾ। ਲੋਕ ਇਹੋ ਸੋਚਦੇ ਲੈ ਉਹ ਚਲਾ ਗਿਆ ਤੇ ਮੈਂ ਵੀ ਚਲੇ ਜਾਣਾ, ਜਾਂਦਿਆਂ ਸੈੱਟ ਹੋ ਜਾਣਾ। ਉਹ ਕੀ ਹੁੰਦਾ, ਸਿਰਫ ਜਿਹੜੇ ਲੋਕ ਜਾਂਦੇ ਨਾ, ਉਹ ਦੋ ਚਾਰ ਵੀਡੀਓ ਸ਼ੇਅਰ ਕਰ ਦਿੰਦੇ ਵੇ, ਘਰ ਬਾਰ ਦਿਖਾ ਦਿੰਦੇ ਵੇ, ਟੌਰ ਦਿਖਾ ਦਿੰਦੇ ਵੇ। ਉਹ ਜਿਹੜੇ ਪਿੱਛੇ ਰਹਿੰਦੇ ਹੁੰਦੇ ਵੇ, ਉਹ ਇਹੋ ਸੋਚਦੇ ਵੀ ਇਹ ਹੁਣ ਕੈਨੇਡਾ ਪਹੁੰਚ ਗਿਆ ਨਾ, ਇਹ ਹੁਣ ਸਮਝੋ ਪੱਕਾ ਹੀ ਹੈ, ਇਹਨੇ ਬਸ ਦੋ ਚੋਂ ਛੇ ਮਹੀਨਿਆਂ ਸਾਲ 'ਚ ਆਪਣੀ ਫੈਮਿਲੀ ਮੰਗਾ ਲੈਣੀ ਹੈ, ਮਾਂ ਪਿਓ ਮੰਗਾ ਲੈਣੇ, ਸੈੱਟ ਹੋਈ ਨਾ, ਤੇ ਕਿਉਂ ਨਾ ਅਸੀਂ ਵੀ ਚੱਲੀਏ, ਅਸੀਂ ਵੀ ਘਰ ਦੀ ਗਰੀਬੀ ਕੱਢੀਏ। ਉਹ ਗਰੀਬੀ ਕੱਢਦੇ ਕੱਢਦੇ ਹੋਰ ਕਰਜ਼ਾ ਚੜ੍ਹ ਜਾਂਦਾ ਹੈ।
ਪੱਚੀ ਤੀਹ ਤੀਹ ਲੱਖ ਰੁਪਇਆ ਕਰਜ਼ਾ ਲੈ ਕੇ ਤੇ ਕੈਨੇਡਾ ਪਹੁੰਚਦੇ ਵੇ ਤੇ ਉੱਥੇ ਕੋਈ ਨਜ਼ਰ ਨਹੀਂ ਆਉਂਦਾ ਪੈਸੇ ਪੂਰੇ ਹੋਣ ਦਾ। ਇਸ ਕਰਕੇ ਸੋਚ ਸਮਝ ਕੇ ਪੈਸਾ ਲਾਓ। Thank you very much.